ਲਾ ਲਈ ਯਾਰ ਪਹਿਲਾਂ।
ਭਾਈ ਸਤਿ ਸ੍ਰੀ ਅਕਾਲ। ਰਾਤ ਦੇ ਪਹੁੰਚ ਚੁੱਕੇ ਆ ਤੇ ਹੁਣ ਸਵੇਰੇ ਟੈਂਟ ਟੁੰਟ ਲੱਗੇ ਲਾਉਣ, ਤੇ ਸਾਰੇ ਵੀਰ ਭਰਾ ਵਲੌਗ ਜ਼ਰੂਰ ਵੇਖਿਓ ਤੇ ਵੇਖਿਓ ਗਾੜੀ ਕਨਾਤਾਂ ਕਨੂਤਾਂ ਸਾਰਾ ਕੁਝ ਕਿੱਦਾਂ ਲੱਗਦੀਆਂ ਵਾ। ਸਤਿ ਸ੍ਰੀ ਅਕਾਲ। ਹੁਣ
ਕਰੋ ਦਰਸ਼ਨ ਸੰਗਤ ਦੇ। ਇੱਧਰ ਮੇਲਾ ਭਾਂਡਿਆ ਵਿਆ ਵਾ। ਇੱਧਰ ਲੱਗਾ ਏ ਬਟਰ ਨਾਨ, ਤੰਦੂਰੀ ਰੋਟੀ, ਠੰਡੀ ਲੱਸੀ ਸਭਾ ਘੁਮਾਣ ਵੱਲੋਂ। ਇਹਨਾਂ ਵੀਰਾਂ ਵਾਲੇ ਤਿਆਰ ਤਿਊਰ ਹੋਣਾ, ਨਹਾ ਧੋ ਕੇ ਹਲੇ ਉੱਠੇ ਹੀ ਆ, ਦਮਾਲੇ ਦਮੂਲੇ ਸਜਾਈ ਹਲੇ ਇਹਨਾਂ ਨੇ। ਖਲੋਤੇ ਸਾਈਡ ਤੇ ਹੋ ਗਏ ਮੇਰਾ ਵੀਰ, ਡੇ ਚਾਨੀਆਂ ਚੁੰਨੀਆਂ ਡੇ ਲਾਉਣ।
ਹਾਂਜੀ ਭਾਈ।
ਆਹ ਮੇਨ ਬੰਦਾ ਵਾ, ਇਹਨੂੰ ਸਾਈਡ ਬੈਗ ਪਵਾਇਆ ਹਰਕੀ, ਸਾਈਡ ਬੈਗ ਪਵਾਇਆ ਇਹਨੂੰ ਯਾਰ ਕੀ।
ਸਾਰਿਆਂ ਵਲੌਗ ਵੇਖਣਾ ਵਾ ਜ਼ਰੂਰ, ਤੁਹਾਨੂੰ ਦੱਸਾਂਗੇ ਕੀ ਉਹ ਖਾਣੇ ਪੀਣੇ, ਅਸੀਂ ਆਪਣੀ ਡਾਈਟ ਪਲਾਨ ਵੀ ਦੱਸਾਂਗੇ ਇੱਥੇ।
ਸਾਰੇ ਹੀ ਵੇਖਣਗੇ, ਸਾਰੇ ਹੀ ਵੇਖਣਗੇ। ਉਹ ਬੈਨਰ ਖੋਲਦਾ ਵਾ
ਉਹ ਭਰਾਵਾ ਲਾਉਣਾ ਵਾ, ਸੈੱਟ ਨਹੀਂ ਆਉਣਾ। ਲਿਆ ਦੇ ਹੋਰ ਬਾਂਸ ਇੱਕ ਓਏ।
ਕਿੱਥੇ ਉਧਰ ਨੇ ਕੋਈ ਲੋੜ, ਉਧਰ ਉਹ ਤਾਂ ਮੰਨ ਦੇਣੀ ਆ।
ਜਿੱਥੇ ਤਾਰਾਂ ਨਾ ਉਹ ਸਾਲਿਆ ਇੰਨੀ ਤਾਂ ਜ਼ਿਆਦਾ ਤਾਂ ਆਣੀ ਆ।
ਕਿੱਥੇ ਕਿੱਥੇ ਬੰਨਣੀ ਆ? ਹੋਰ ਅੰਦਰ ਨੂੰ ਲਾ ਲੈਂਦੇ ਬਾਂਸ।
ਹਾਂ, ਜਿਹੜੀ ਰੱਸੀ ਨਹੀਂ ਆ ਸਿੱਕੇ ਨਾ ਓਏ, ਵੀ ਗੰਢ ਵਾਜੇ ਢਿੱਲੀ ਨਹੀਂ ਬੰਨਣੀ ਕਰਾਦਾ ਵਾ।
ਤੂੰ ਟੁੱਟਣੀ ਤੂੰ ਹੀ ਆਣ, ਤੂੰ ਸਾਡੇ ਤੇ ਤੂੰ ਹੀ ਜਿਹੜਾ ਲੈਣਾ ਲੈਣਾ ਤੇ ਰਹਿਣਾ ਏ।
ਆ
ਯਾ ਬਾਲੀ ਸੋਹਣੀ ਲੱਗਣੀ ਨਾਲੇ ਬਾਂਸ ਨਹੀਂ ਆਉਣਾ।
ਗਾਣਾ ਵਿੱਚ
ਲੈ ਜਾ ਜੋਗ।
ਚਾਚਾ ਹੁਣ ਕਹਿੰਦਾ ਚਾਚਾ ਕਿੰਨੇ ਕੁ ਚੁੱਕੇ ਹੁਣ? ਕਿੱਲ ਕੱਢ ਲਈ ਕਿ ਨਹੀਂ ਰੇ?
ਆਹੋ, ਇੱਥੇ ਵੀ ਠੀਕ ਵਾ ਆਪਣਾ ਨਾਲੇ।
ਉਹ ਕਿੱਲ ਕੱਢ ਲਈ, ਕਿੱਲ ਕਿੱਥੇ ਆ ਭਲਾ?
ਸਾਲਾ ਨਾ ਹੋਵੇ। ਵੇਖੀ ਭਾਊ ਵੇਖੀ, ਅੰਨੇ ਮੋਟਰਸਾਈਕਲ ਦੋ ਦੋਵਾਂ ਮੋਟਰਸਾਈਕਲ ਵੱਜਣ ਲੱਗਾ ਈ ਹੁਣ। ਚਾਨਣੀ ਕਰਤੀ ਜਵਾਨਾ ਖੜੀ ਹੁਣ, ਬੰਨਣਗੇ ਰੱਸੇ ਰੁੱਸੇ ਕਰਨਗੇ ਟਾਇਟ।
ਸਾਲਿਓ ਗੁਰਮਨ ਕਿੱਥੇ? ਗੁਰਮਨ ਤੇ ਉਹਦੇ ਨਾਲ ਵੀ ਨਹੀਂ ਹੈਗਾ। ਓਏ ਆ ਗਏ ਭਾਈ, ਰੈਡੀ ਹੋਣਾ ਵਾ ਜੇ ਤੇ ਆਨਾ ਤੇ
ਕਿੱਥੇ ਉਹੀ ਕਿੱਥੇ ਆ? ਉਹੀ ਕਿੱਥੇ ਆ?
ਓਏ ਕਾਸ਼ੀ ਓਏ,
ਹਾਂਜੀ,
ਲਫਾਫਾ ਲਿਆਈ ਯਾਰ, ਇੱਥੇ ਲਫਾਫਾ ਪਿਆ
ਕੀ ਹੁਣ ਜਲੇਬ ਪਾਉਣੇ ਆ? ਸਵੇਰੇ ਤੋਂ ਸ਼ੁਰੂ ਹੋ ਗਿਆ, ਸਵੇਰ ਤੋਂ ਸ਼ੁਰੂ ਹੋ ਗਏ ਆ।
ਉਹ ਨਹੀਂ, ਮੈਂ ਕੱਪੜੇ ਵਿੱਚ ਸਾ ਕੇ ਨਾ ਇੱਧਰ ਨੂੰ ਆਉਣਾ ਵਾ ਇਹਦੇ
ਆ ਸਵੇਰ ਤੋਂ ਸ਼ੁਰੂ ਹੋ ਗਿਆ, ਲਿਫਾਫਾ ਤੇ ਹੀ ਲੱਭ ਕੇ ਆਂਦਾ।
ਹਾਂ।
ਮੈਂ ਸਾਰਾ ਜਲੇਬ ਪਾਉਣੇ ਆ।
ਓਏ ਇੱਧਰ ਨਾ ਛੋਤਰ ਆਉਣਾ ਏ।
ਚੱਲ ਲੈ ਆ ਆਪੇ ਫੜ ਕੇ।
ਮੈਨੂੰ ਕੀ ਪਤਾ ਕਿੱਥੇ ਰੱਖਿਆ ਸੀ, ਮੈਂ ਕਿੱਟ 'ਚ
ਲਿਫਾਫਾ ਲੰਗਰ ਲੰਗਰ ਚੋਂ ਮਿਲਣਾ ਕਿਤੇ, ਇੱਥੋਂ ਕਿੱਥੇ ਆਏ ਲਿਫਾਫੇ?
ਜੋਧਿਆ ਓਏ, ਲਫਾਫਾ ਕਿੱਥੇ ਆ ਕੱਪੜਿਆਂ ਵਾਲਾ? ਜਾਈ ਓਏ ਕਾਸ਼ੀ ਕੋਲ ਜਾ, ਉਹ ਲਿਖਿਆ ਨਾ ਰੰਧਾਵਾ ਕਲਾਉ ਵੇਖੀ, ਪਜਾਮਾ ਵਾਲਾ ਦੇ ਨਾਲ ਚਿੱਟੀ ਟੀ-ਸ਼ਰਟ ਹੋਣੀ ਵਿੱਚ, ਦੋ ਹੀ ਕੱਪੜੇ, ਜਾ ਭੱਜ ਲਿਆ।
ਕਿੱਥੇ? ਮੈਂ ਆਹ ਡਿਆ ਕਲਿੱਪ ਬਣਾਉਣ ਡਿਆ। ਚੱਲ ਵੇਖ ਲੈ ਆਨਾ, ਲੈ ਆਨਾ।
ਇਹਨੂੰ ਤਾਂ ਅਸੀਂ ਲਾ ਕੇ ਇੱਥੇ ਹੀ ਦੱਬ ਲਾਂਗੇ।
ਇਹ ਟੈਂਕਰ ਓਏ
ਓਏ ਇਹਨੂੰ ਚੁੱਕਣਾ ਪੈਣਾ, ਪੋਸਟ ਕਿੱਦਾਂ ਲਾਉਣਾ, ਪੋਸਟਰ ਵੱਜਣਾ ਆਪਣੇ।
ਹਾਂਜੀ ਬਾਈ, ਤੁਸੀਂ ਸਲਾਹ ਦਿਓ।
ਮੈਂ ਸੁਣਾ ਗਾ ਇਦਾਂ ਸੇਵਾ ਡਈ ਤੁਹਾਡੇ ਸਾਹਮਣੇ, ਆਪੋ ਆਪਣੀ ਕਰਨ ਡੇ ਸਾਰੇ ਜਾਣੇ। ਓਏ ਉਹ ਮੇਰੀ ਗੱਲ ਸੁਣ, ਉੱਤੇ ਜਾ, ਇਹਨੂੰ ਆ ਵਾਂਸ ਕੱਢਦੇ ਆ ਜਿਹੜਾ ਉਹ ਕੋਠੇ ਦੇ ਬੰਨ ਨੂੰ ਸਿੱਧਾ।
ਭਾਜੀ, ਆਪਾਂ ਠੇਕੇਦਾਰ ਜੇ?
ਨਹੀਂ,
ਹੂੰ
ਅਸੀਂ ਭਾਜੀ ਅਸੀਂ ਸੇਵਾਦਾਰ।
ਸੱਤ ਆਓ ਹੀ ਲੱਗਦਾ ਭਾਜੀ ਆੜਾ।
ਇਹ ਮੇਨ ਹੈਡ
ਠੀਕ।
ਕੈਸ਼ੀਅਰ ਅੰਦਰ ਗਿਆ ਅਜੇ।
ਉਹ ਕੈਸ਼ੀਅਰ ਦਾ ਬੈਗ ਸੱਚ, ਹਾਂ ਕੈਸ਼ੀਅਰ, ਕੈਸ਼ੀਅਰ ਭਾਜੀ ਕਿੱਥੇ?
ਓਏ ਇੱਧਰ ਜਾ ਓਏ। ਉਹ ਭਰਾ ਇਸ਼ਨਾਨ ਕਰਕੇ ਆਏ ਤੇ ਹੁਣ ਗਾੜੀ ਕੀ ਜੇ ਬੈਨਰ ਤੇ ਲਾਤਾ, ਚਾਨਣੀ ਵੀ ਲਾਤੀ ਆ ਤੇ ਟਰਾਲੀ ਆਪਣੀ ਗਈ ਆ ਜੇ ਸਮਾਨ ਲੈਣ ਗਈ ਆ।
ਕੀ ਗੱਲ ਵਧੇ ਆ ਦਮਾਲੇ?
ਆ ਲੱਗਾ ਜੇ।
ਹਾਂਜੀ ਮਿੱਤਰੋ, ਪੂਰਾ ਜੋਰਾਂ ਸ਼ੋਰਾਂ ਦੇ ਕੰਮ ਚੱਲਣ ਡਿਆ ਵਾ। ਫੋਟੋ ਲੱਗ ਗਈ ਵਾ ਪਾਲਾ ਸੋਹਣਾ ਦੀ। ਆਈਸਕ੍ਰੀਮ ਆਉਣ ਵਾਲੀ ਆ, ਘੰਟੇ ਡੇਢ ਘੰਟੇ ਤੱਕ ਆ ਜਾਣੀ ਹੁਣ। ਬਾਅਦ ਵਰਤਾਵਾਂਗੇ ਸੰਗਤ 'ਚ।
ਹੈਂ?
ਕੀ ਆ ਤੇਲ ਘਟਾਉਣਾ ਥੋੜਾ।
ਯਾਰ ਕਰਦਾ ਸਾਲਿਆ ਸਪੀਡ ਕਰਾਇਆ ਨਾਲੇ ਤੇਲ ਆ ਘਟਵਾ ਲੈਣਾ ਥੋੜਾ।
ਠੀਕ ਹੈ, ਭੋਲ ਬਾਗਿਆਂ ਵਾਲੇ ਤੇਰਾ ਠੰਡਿਆਂ ਦਾ ਲੰਗਰ ਵਾ।
ਨਹੀਂ ਹੱਲਾਂ ਦਾ ਆਓ ਟੰਗੀਆਂ ਗਾੜੀ
ਇੱਕ ਦਸ ਹਜ਼ਾਰ
ਲੜ ਗਈਆਂ ਗਾੜੀ ਟੰਗੀਆਂ ਕਿੱਥੇ ਆ, ਮਾਰੀਏ ਜੂਵੇਂ ਕਰੀ।
ਦਿਖਾ ਲੀਆਂ।
ਐ ਹੈ ਹੈ,
ਤੇ
ਇੱਧਰ ਕਾਹਦਾ, ਇੱਧਰ ਕਾਹਦਾ ਲੰਗਰ ਈ? ਇੱਧਰ ਚਾਹ ਪਕੌੜਿਆਂ ਦਾ ਲੰਗਰ ਹੀ ਲੰਗਰ ਆ। ਗਲੀ ਦੇ ਸਾਰੇ ਇੱਥੋਂ ਲੈ ਕੇ ਆ ਬਾਬਾ ਬਾਲਾ ਸਿੰਘ ਦੇ ਗੁਰਦੁਆਰੇ ਤੱਕ ਲੰਗਰ ਹੀ ਲੰਗਰ। ਕਿਹੜੀ ਸਲਾਹ ਡਈ ਹੁਣ ਤੁਹਾਡੀ?
ਨਹਾਉਣ ਦੀ ਭਾਜੀ।
ਨਹਾਤਾ ਨੀ ਹਲੇ? ਮੈਂ ਵੀ ਇਹ ਮੁਸ਼ਕਿਲ ਹੋਣ ਡਈ।
ਉਹ ਤੂੰ ਗਟਰ 'ਚ ਡਿੱਗਾ ਹੀ ਆ ਭਾਜੀ, ਇੱਥੇ ਆਹ ਜਗ੍ਹਾ ਤੇ ਦਰਸ਼ਨ ਕਰਾਓ।
ਇਹਦੇ ਲੱਗ ਹੀ ਆਉਣੀ।
ਦਰਸ਼ਨ ਰਹਿਣ ਦੇ ਮਾਮਾ, ਇਹਨਾਂ ਦੇ ਕਰਾਉਣੇ।
ਆ
ਉਹਦਾ ਸਟੋਰੇਜ ਨਾ ਫੁੱਲ ਕਰਦੀ।
ਸਟੋਰੀ ਫੁੱਲ ਹੋਣੀ ਹੋਣੀ ਲੋਕ ਵੰਡ
ਉਹ ਦੱਸੋ ਭਾਈ, ਉਹ ਤੁਸੀਂ ਡਿੱਗੇ ਸੀ, ਉਹ ਤੇ ਵਿਖਾਓ ਉਧਰ ਘੁਮਾ ਮੇਰਾ
ਆ ਵੀ ਉਧਰ ਘੁਮਾ।
ਲੈ ਘੁਮਾਤਾ ਲੈ
ਭਰਾ, ਉਹ ਤੇ ਇੱਥੇ ਡਿੱਗਾ ਸੀ ਮੇਰਾ ਭਰਾ ਇਹ ਮਹਾਂ ਕਿਤੇ ਬਚਿਆ ਮੌਤ ਦੇ ਮੂੰਹ 'ਚ ਮੁੜ ਗਿਆ। ਫੇਰ ਵਿਖਾ ਕਰੀ, ਫੇਰ ਵਿਖਾ।
ਸੁੱਟਣ ਡਿਆ।
ਉਹ ਜੇ ਲੋਕੀ ਇਹਨਾਂ ਨੂੰ ਹੁਣੇ ਗਟਰ
ਚੱਲ ਸਾਲ
ਤਿੰਨ ਵਾਰੀ ਨਹਾਤਾ ਤੇ ਮੁਸ਼ਕ ਹਟੀ ਤੇਰੇ ਕੋਲੋਂ।
ਮੁੰਡੇ ਨੂੰ ਕੇਸੀ ਨਵਾ ਲਿਆ ਭਬੂਤੇ ਭਬਾਤੇ ਨਾ
ਮੁਸ਼ਕਿਲ ਵੀਰ, ਚਾਰ ਚਾਰ ਵਾਲੀ ਸਾਬਣ ਲਾਇਆ ਈ, ਲਾਗੇ ਬੰਦੇ ਬੈਠੇ ਸੀ ਤੇ ਸਮੈਲ ਹੁਣ ਮਾਸਾ ਹੀ ਮੇਰੇ ਲਾਗੇ ਆ ਜੂ ਤਾਂ ਕਿ
ਭਬੂਤੇ ਨਾ ਕਰੀ ਨਹਾਤਾ ਓਏ।
ਗੱਜੇ ਆ ਪੂਰੇ, ਕੱਢ ਦੇ ਨੁੱਕਰਾਂ। ਆ ਵੀਰ ਲੱਗਾ ਫੋਨ ਤੇ। ਖਜ਼ਾਨਚੀ ਸਾਡਾ ਇਹ ਆ
ਸਹੀ ਆਉਂਦੀ। ਉੱਚੀ ਬੋਲ ਥੋੜਾ।
ਖਜ਼ਾਨਚੀ ਵੀਰ। ਹਾਂਜੀ, ਕੀ ਕਹਿਣ ਦੇ?
ਕੌਣ ਵੀਰ?
ਆ ਇਕੱਠੀਆਂ ਸੇਲ ਚੋਂ ਲਿਆਂਦੀਆਂ ਜਾਂਦੀਆਂ। ਕਿੰਨੇ ਦੀ ਪਈ ਵੀਰ?
ਇਹ ਮੁਰਗੇ ਵਿੱਚ
ਹੈਂ
ਭੈਣ ਚੋਦਾ ਸੱਤ ਸੱਤ ਸੌ ਦੀ ਸ਼ਰਟ ਵਾ ਤੇ ਸਾਲਾ ਕਹਿੰਦਾ ਸੇਲ ਚੋਂ ਲਿਆਂਦੀ ਆ।
ਸਾਲਾ ਸੱਸ
ਵੇਲਾ ਸੇਲ ਚੋਂ ਲਿਆਏ ਢਾਈ ਢਾਈ ਸੌ ਦੀਆਂ, ਸੱਤ ਸੱਤ ਸੌ ਦੀਆਂ ਦੱਸਣ ਡੇ।
ਸੇਲ ਚ ਸਾਲਿਆ ਉਹ ਕਮਾਣੀ ਲੱਗੀ ਜਿਹੜੀ ਉਥੇ ਪੱਕੀ ਲੱਗੀ ਹੁੰਦੀ ਪਿੱਪਲ ਥੱਲੇ ਉਥੋਂ।
ਵੀ ਰੇੜੀ ਤੋਂ ਲਿਆਂਦੀ ਆ।
ਹੋਰ ਦੱਸੋ।
ਰੇਹੜੀ ਤੋਂ ਲਿਆਂਦੀਆਂ
ਆਹ ਰੇੜੀ ਤੇ ਲਿਆਂਦੀ ਆ ਚਿੱਟੀ ਜੀ,
ਭਲਾ ਕਿਹੜੀ ਆ?
ਇਹ ਵੀਰ?
ਆ ਚਿੱਟੀ ਰੇੜੀ ਤੇ ਲਿਆਂਦੀ।
ਆ ਤੇ ਬਾਬੇ ਦੇ ਵਿਆਹ ਨਹੀਂ ਦੇਣ ਡੇ ਤੀਆਂ ਤੀਆਂ ਦੀ ਉਹ ਆ।
ਆਹੋ।
ਮੇਲਾ ਭਰ ਗਿਆ ਜੇ।
ਦਿੱਤਾ ਹੋਊਗਾ ਮੈਂ ਲੁਧਿਆਣੇ ਤੁਰਿਆ ਸਾਢੇ ਸੱਤ ਵਜੇ। ਲਾਗੇ ਸਾਡੇ ਵਰਤ ਗਈ ਕਰੀਏ ਮਹਿਤੇ ਤੋਂ ਆਈ ਵਧੀਆ ਯਾਰ।
ਕੀ ਆਨਾ ਓਏ?
ਲੇਟ ਆਏ ਆ।
ਕੋਈ ਨਹੀਂ, ਮਾਫੀ।
ਭਾਈ ਕੀ ਕਰਨਾ ਭਾਈ ਕਿੰਨੇ ਦਾ ਡੱਬਾ ਮੈਂ ਵੀ ਆਉਣਾ। ਕਿੰਨਾ ਡੱਬਾ ਦੱਸਿਆ ਭਲਾ? ਐ ਦੋ ਸੌ ਸੱਤਰ ਡੱਬਾ।
ਐ ਡੋ
ਇੱਥੇ ਰੱਖ ਲਾ।
ਤਿਆਰੀ ਜੇ ਬਾਬਾ ਜੀ,
ਪੂਰੀ ਪੂਰੀ
ਤਿਆਰੀ ਜੇ।
ਪੂਰੀ ਫੁੱਲ।
ਲੰਗਰ ਚੱਲ ਰਿਹਾ ਜੋਰਾਂ ਸ਼ੋਰਾਂ ਨਾਲ। ਅੱਜ ਉਹਦੇ ਹੋਣੀ ਸਨੈਪਾਂ ਤੋਂ ਨਹੀਂ ਰੱਜਣ ਦੇ। ਐ ਐ ਐ ਆਹ ਸਾਡਾ ਗਟਰ ਵਾਲਾ ਵੀਰ ਐ
ਪੁੱਜ ਗਿਆ ਗਿੱਟਾ ਟੁੱਟ ਟੱਟ ਗਿਆ ਲੱਗਦਾ ਕੋ
ਵੀਰ, ਇਹਨਾਂ ਹਾਦਸਾ ਵਾਪਰ ਗਿਆ ਇੱਕ,
ਕੀ ਹੈ?
ਗਟਰੇ ਡੇ ਗਿਆ ਭਰਾ।
ਇਹ ਗਟਰ 'ਚ ਡਿੱਗ ਗਿਆ ਅੱਜ।
ਬੋੜੀਆਂ ਨਹੀਂ ਬਖਸ਼ਦੀਆਂ ਭਰਾ, ਬੋੜੀਆਂ ਤਾਂ ਕਈ ਵਾਰੀ ਜਾਂਦੀਆਂ ਵਾ।
ਬਾਹਰ ਬਹੁਤ ਜ਼ਿਆਦਾ ਗਰਮੀ ਹੋਣ ਦੇ ਕਾਰਨ ਮੁੰਡੇ ਗੱਡੀ 'ਚ ਹੀ ਬਹਿ ਗਏ ਅੰਦਰ ਜਿੱਥੇ।
ਬਹੁਤ ਠੰਡ ਗੱਡੀ ਜੀ ਬਾਬਾ, ਬਹੁਤ ਗਰਮੀ ਬਾਹਰ,
ਓ
ਇੱਧਰ ਆ,
ਗਰਮੀ ਬਹੁਤ ਜ਼ਿਆਦੀ ਬਾਹਰ ਵੀਰ,
ਆਈਸਕ੍ਰੀਮ
ਇੱਧਰ ਰਖਾ ਆਈਸਕ੍ਰੀਮ ਖਾਲੀ ਆ ਬਾਬਾ ਇਹ ਤੇ।
ਬਹੁਤ ਜ਼ਿਆਦੀ। ਇਹ ਖਾਲੀ ਆ, ਉਧਰ ਭਰਿਆ
ਉਹ ਤੁਹਾਡਾ
ਅੱਗੇ ਕਰ, ਅੱਗੇ ਅੱਗੇ ਕਰ, ਅੱਗੇ ਡੱਬੇ ਭਰੇ ਆ।
ਗਾੜੀ ਭਰੇ ਆ।
ਉਹ ਉਹ ਇਹ ਤੁਹਾਨੂੰ ਉੱਪਰ ਦਾ ਮਾਹੌਲ ਦਿਖਾਉਣ ਦੇ ਆ। ਓਕੇ,
ਸ਼ਿਮਲੇ ਨੂੰ ਮਾਤ ਪਾਉਂਦੇ ਆ ਗਏ।
ਹੋਰ
ਸ਼ਿਮਲਾ ਸ਼ਿਮਲਾ ਕਿੱਥੇ ਰਹਿ ਗਿਆ?
ਦੁਪਹਿਰ ਦੇ ਵੀ ਸਾਢੇ ਤਿੰਨ ਹੋ ਚੁੱਕੇ ਆ, ਹਜੇ ਵੀ ਕੰਮ ਚੱਲਣ ਡਿਆ ਪੂਰਾ ਜੋਰਾਂ ਨਾਲ। ਤੋ ਸੰਗਤ ਵੇਖੋ ਤੁਸੀਂ।
ਭਰਾਵਾ ਕੀ ਹੋ ਗਿਆ? ਦੋ ਮਿੰਟ। ਲਓ ਵੀ ਮਿੱਤਰੋ, ਹੁਣ ਪਿੰਡ ਨੂੰ ਵਾਪਸੀਆਂ ਹੁੰਦੀਆਂ, ਪਿੰਡ ਨੂੰ ਜਾਣ ਡੇ ਆ। ਚਾਲੇ ਪਾ ਤੇ ਏਦਾਂ ਥੋੜਾ ਫੋਨ ਬੰਦ ਹੋ ਗਿਆ, ਤਾਂ ਕਰਕੇ ਵੀਡੀਓ ਨਹੀਂ ਬਣੀ ਪੂਰੀ। ਕਲਿੱਪਾਂ ਜੋੜ ਲੈਨੇ।